ਸਕਰੀਨ ਤੇ ਚੱਲ ਰਹੀ ਵੀਡੀਓ ਪਾਕਿਸਤਾਨ ਤੋਂ ਸਾਹਮਣੇ ਆਈ ਹੈ। ਜਿਸ ਵੀਰ ਨੇ ਮਾਈਕ ਫੜਿਆ ਹੋਇਆ ਹੈ, ਇਸ ਨੂੰ ਪਾਕਿਸਤਾਨ ਵਿੱਚ ਸਿੱਧੂ ਮੂਸੇਵਾਲਾ ਕਹਿ ਕੇ ਜਾਣਿਆ ਜਾਂਦਾ ਹੈ। ਇਸ ਵੀਰ ਦੇ ਸਿਰ ਤੋਂ ਵਾਲ ਕੱਟੇ ਹੋਏ ਹਨ, ਪਰ ਇਹ ਸਿੱਧੂ ਮੂਸੇਵਾਲੇ ਤੋਂ ਇੰਨਾ ਇੰਸਪਾਇਰ ਹੋਇਆ ਕਿ ਇਸ ਨੇ ਸਪੈਸ਼ਲ ਪੱਗ ਬੰਨ੍ਹਣੀ ਸਿੱਖੀ ਤੇ ਹੁਣ ਇਹ ਜ਼ਿਆਦਾਤਰ ਪੱਗ ਸਜਾ ਕੇ ਹੀ ਰੱਖਦਾ ਹੈ। ਤੇ ਅੱਜ ਇਸ ਵੀਰ ਨੇ ਸਿੱਧੂ ਮੂਸੇਵਾਲੇ ਦੇ ਗੀਤ ਦੇ ਦੇਖੋ ਕਿਵੇਂ ਪੂਰੇ ਚਿੱਬ ਕੱਢੇ। ਬਾਕੀ ਜਿਹੜੇ ਕਹਿੰਦੇ ਹਨ ਕਿ ਸਿੱਧੂ ਮੂਸੇਵਾਲਾ ਪੰਜਾਬ, ਪੰਜਾਬੀ ਤੇ ਪੱਗ ਲਈ ਕੀ ਕਰਕੇ ਗਿਆ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਦਿਖਾਇਓ, ਕਿਉਂਕਿ ਦੂਸਰੇ ਦੇਸ਼ ਵਿੱਚ ਇਹ ਵੀਰ ਮੁਸਲਮ ਹੋ ਕੇ ਵੀ ਸਿੱਧੂ ਮੂਸੇਵਾਲਾ ਕਰਕੇ ਦਸਤਾਰ ਸਜਾ ਰਿਹਾ ਹੈ।
ਓ ਕੱਚਾ ਮਾਸ ਪਾੜ ਕੇ ਜਵਾਨ ਹੁੰਦਾ ਜੋ, ਓ ਬੀਹੜਾਂ ਦੀ ਨਹੀਂ ਓ ਹਰਿਆਈ ਚੱਟਦਾ। ਲੌਂਡੇ ਜੇ ਬਣਾਈ ਕਈ ਟੀਮਾਂ ਫਿਰਦੇ, ਓ ਕੱਲਾ ਖੜ੍ਹਾ ਚੁੱਪ ਦੇਖ ਪੁੱਤ ਜੱਟ ਦਾ। ਓ ਪਿੱਟ ਕੀ ਕਮਾਈ ਨੀ ਮੈਂ ਥੋੜ੍ਹੇ ਟਾਈਮ ਲਈ, ਟਾਈਮ ਮੇਰਾ ਗਿਆ ਗੱਲਾਂ ਡਾਹੁਣ ਲੱਗ ਪਏ। ਦੱਸ ਉਹਨਾਂ ਨੂੰ ਪਰੌਹਣਾ ਤੁਹਾਡਾ ਫੇਰ ਆ ਗਿਆ ਨੀ, ਜਿਹੜੇ ਮੇਰੀ ਗੈਰ ਹਾਜ਼ਰੀ ਚ ਗਾਉਣ ਲੱਗ।